ਆਹ ਦੇਖੋ ਬਈ, ਤੜਕੇ ਤੜਕੇ ਸਵੇਰ ਸਵੇਰ ਤੇ ਕਿੰਨੀ ਧੁੰਦ ਆ, ਦਸ ਵੱਜ ਗਏ ਹੈ। ਤੜਕੇ ਤੜਕੇ ਜਾ ਰਹੇ ਹਾਂ ਅਸੀਂ ਗੇੜੀ ਸ਼ੇੜੀ ਲਾਉਣ। ਫੁੱਲ ਧੁੰਦ ਆ। ਅੱਜ ਸਾਡੇ ਐਮਡੀ ਸਾਹਿਬ ਉੱਠੇ ਨਹੀਂ ਹੈਗੇ। ਦੁਨੀਆ ਚੰਦ ਤੇ ਪਹੁੰਚ ਗਈ ਵਜਾ।
ਉਹ ਵਾਲੇ ਅੱਖ ਦੇ ਦੰਦੀਆਂ ਵੱਢੀ ਜਾਂਦੇ।
ਸਹੀ ਗੱਲ ਹੈ। ਆਹ ਦੇਖੋ ਬਈ, ਇਹ ਤੱਕ ਚੈਂਪੀਅਨ ਸਰੇ ਸਰੇ। ਠੰਡ ਖਾਸੀ ਹੈ ਨਾ ਜੀ ਅੱਜ।
ਠੰਡ ਤਾਂ ਨਾ ਆ ਤੁੰਦੀ, ਉਹ ਤੋਂ ਬਾਅਦ ਉੱਤਰ ਕੇ ਸਕੂਟਰ ਬਾਹਰ ਜਾ ਕੇ ਫਿਰ ਦੇਖ ਲੈਂਦਾ ਹੁੰਦਾ।
ਪਹਿਲਾਂ ਸਕੂਟਰੀ ਰੋਕਦਾ ਸੀ, ਫਿਰ ਅੱਗੇ ਦੇਖਦਾ ਸੀ ਹੈ, ਤੁਰ ਕੇ ਆਂਦੀ।
ਫਿਰ ਤੁਰ ਕੇ ਜਾਂਦੇ ਸੀ ਅੱਗੇ, ਫਿਰ ਫਿਰ ਵਾਪਸ ਆਉਂਦੇ ਤੇ ਸਕੂਟਰੀ ਰੋਕਦੇ ਫਿਰ ਜਾਂਦੇ।
ਠੀਕ ਹੈ, ਠੀਕ ਹੈ, ਕੰਮ ਖਾਸਾ ਵਧਿਆ ਹੋਇਆ ਸੀ। ਠੀਕ ਹੈ, ਠੀਕ ਹੈ। ਇਹ ਤੜਕੇ ਤੜਕੇ ਸਾਡੇ ਗੱਪਾਂ ਦੇ ਉਸਤਾਦ ਨਾਲ ਆਏ ਹੋਏ ਨੇ, ਇੱਕ ਗੱਪ ਬਹੁਤ ਮਾਰਦੇ ਨੇ। ਲਓ ਵੀ ਮੁੰਡਿਓ, ਕਿੰਨਾ ਟਾਈਮ ਹੋ ਗਿਆ ਹੁਣ ਜਾਣ ਦੀ ਤੇ ਤਿਆਰੀਆਂ 'ਚ। ਆ ਸਾਡੇ ਆ ਗਏ ਐਮਡੀ ਸਾਹਿਬ। ਐਮਡੀ ਸਾਹਿਬ, ਪੰਜ ਸੌ ਫੋਲੋਅਰ ਤੋਂ ਉੱਪਰ ਹੋ ਗਏ ਇੰਸਟਾਗ੍ਰਾਮ ਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਆ ਸਾਡੇ ਉਸਤਾਦ ਜੀ ਦੇਖੋ ਲੈ, ਹੱਥ ਹੀ ਖੜਾ ਕਰ ਰਹੇ ਨੇ।
ਇਹ ਹੱਥ ਖੜਾ ਕਰ ਦੇ।
ਪੰਜ ਸੌ ਫੋਲੋਅਰ ਹੋ ਗਏ ਇੰਸਟਾਗ੍ਰਾਮ ਤੇ।
ਵਧਾਈਆਂ ਹੋ ਗਈਆਂ ਵੀਰੇ ਸਾਰਿਆਂ ਨੂੰ।
ਹੋਰ ਐਮਡੀ ਸਾਹਿਬ ਅੱਜ ਗੁੱਸੇ 'ਚ ਨੇ ਪੂਰੇ, ਹਨਾ?
ਨਾ ਨਾ, ਗੁੱਸੇ ਚ ਕਾਹਨੂੰ ਨੇ, ਤਾਰ ਦਾ ਰੋਲ ਹੈ ਇਹਦਾ।
ਆ ਕੀ ਚੱਕਿਆ ਹੋਏ ਤਾਰ ਦਾ ਰੋਲ?
ਇਹ ਅੱਖ ਦੇ ਦੰਦੀ ਵੱਢ ਲੈਂਦੇ ਨੇ ਜੀ।
ਹੈਲੋ।
ਕਿਹਦੇ ਤੇ ਵੱਢਦੇ ਆ ਇੱਥੇ ਦੱਸੋ ਨਾ।
ਅੱਖ ਤੇ ਅੱਖ।
ਅੱਖ ਕਿਹੜੀ?
ਅੱਖ ਰੱਬ ਵਾਲੀ ਅੱਖ।
ਠੀਕ ਹੈ, ਠੀਕ ਹੈ, ਚਲੋ ਮਿਲਦੇ ਆ ਜੀ ਬਾਅਦ ਚੋਂ ਆ ਕੇ, ਹੁਣ ਜਾ ਰਹੇ ਹਾਂ ਅਸੀਂ। ਚੱਲੀਏ ਬ్రో।
ਚਲੋ।
ਆਹ ਦੇਖ ਲਓ ਵੀ ਗੇਟ ਨਹੀਂ ਬੰਦ ਹੁੰਦਾ ਏਡੇ ਵੱਡੇ ਬੰਦੇ ਤੋਂ। ਆਹ ਦੇਖ ਲਓ, ਇਹ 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 ਗੇਟ ਨਹੀਂ ਬੰਦ ਹੋ ਰਿਹਾ ਇਹਦੇ ਤੋਂ। ਉਸਤਾਦ ਕੀ ਕਰੇਗਾ ਤੇ ਤੂੰ ਤਾਂ ਹਸਪਤਾਲ ਚੋਂ ਆਇਆ, ਤੂੰ ਰਹਿਣ ਦੇ, ਲੈ ਮੈਂ ਕਰ ਦਿੰਦਾ। ਦੇ ਇਹ ਚੱਕਣਾ ਪਊ ਥੋੜਾ ਜਿਹਾ ਗੇਟ। ਲੈ ਅੰਦਰ ਹੀ ਰਹਿ, ਬਾਹਰ ਨਾ ਆਈ। ਚੱਲੀਏ ਉਸਤਾਦ ਜੀ, ਲੇਟ ਆ ਆਪਾਂ ਪਹਿਲਾਂ ਹੀ। ਚਲੋ ਫਿਰ ਖਿੱਚ ਦੋ ਰਾਣੀ ਸੁੰਦਰਾ ਹੈ। ਚੱਲ ਓਕੇ ਦੀ ਰਿਪੋਰਟ। ਤਾਂ ਵੀ ਵਿਊ ਚੈੱਕ ਕਰੋ ਸੰਗਰੂਰ ਦਾ। ਹੁਣ ਚੱਲੇ ਅਸੀਂ ਕੰਮ ਤੇ। ਕਿੰਨੇ ਵੱਜ ਗਏ? ਬਾਰਾਂ ਵੱਜ ਗਏ ਹੋਣਗੇ।
ਬਾਰਾਂ ਵੱਜ ਗਏ।
ਆਪਾਂ ਬਾਹਲਾ ਲੇਟ ਕਰ ਦਿੰਨੇ ਆ ਨਾ।
ਲੇਟ ਕਾਹਨੂੰ, ਆਪਾਂ ਕਰਦੇ ਕੰਮ ਗਿਆਰਾਂ ਵਜੇ ਤੋਂ ਬਾਅਦ ਆ ਫਿਰ।
ਆਪਣੀ ਸਰਦਾਰੀ ਹੈ।
ਹਾਂ, ਆਪਣਾ ਕੰਮ ਬਾਰਾਂ ਵਜੇ ਨੂੰ ਫੇਰ ਹੀ ਹੁੰਦਾ।
ਠੀਕ ਹੈ, ਠੀਕ ਹੈ, ਓਕੇ, ਚਲੋ ਮਿਲਦੇ ਆ ਉੱਥੇ ਪਹੁੰਚ ਕੇ। ਕਰਤਾ ਸੀ ਜੀ, ਪਚੱਤਰ ਕਿੱਲਾ ਆ ਗਿਆ ਸੀ ਪੂਰੇ ਓਏ। ਇਹ ਤੋਂ ਧੁੰਦ ਧੁੰਦ ਬਿਨਾਂ ਤਾਂ ਬੰਦਾ ਸਾਰ ਲੈਂਦਾ, ਪਰ ਜਿਹੜਾ ਆਹ ਠੰਡੀ ਧੁੰਦ ਆ ਨਾ, ਇਹ ਸਿੱਧੇ ਡਰ ਨਹੀਂ ਉਸਤਾਦ।
ਧੁੰਦ ਚੈੱਕ ਕਰੋ, ਧੁੰਦ ਚੈੱਕ ਕਰੋ ਫਿਰ।
ਮਾਮੇ ਜ਼ੁਕਾਮ ਲੱਗਣ ਦੇ ਸੌ ਪਰਸੈਂਟ ਚਾਂਸ ਹੈਗੇ ਨੇ ਅੱਜ।
ਆਪਣੇ ਗੱਡੀ ਲਿਆਉਂਦੇ ਕਿੰਨੇ ਚਾਂਸ ਨੇ?
ਸੌ ਪੂਰੇ ਸੌ।
ਸੌ।
ਬਸ ਬਾਬਾ ਕਿਰਪਾ ਰੱਖੇ, ਕੋਈ ਦੇਵ ਕੋਈ ਦੇਵੀ ਦੇਵਤਾ ਨਾ ਛੱਡ ਦੇ।
ਉਹ ਵੀ ਪੂਰੇ ਸੌ ਨੇ। ਆ ਦੇਵੀ ਦੇਵਤਾ ਨਾ ਛੱਡ
ਹਾਂ, ਐ ਨੀ ਪਾ ਕੇ ਦੱਸ ਵੀ ਦੇਵੀ ਦੇਵਤਾ ਨਾ ਛੱਡਿਓ ਭਾਈ ਬਣ ਕੇ।
ਕੋਈ ਦੇਵੀ ਦੇਵਤਾ ਨਾ ਛੱਡ ਦੇ।
ਆ ਗੱਡੀ ਲੈ ਲੈ ਤੂੰ ਕਹਿਣਾ ਦੇਵੀ ਦੇਵਤਾ ਨਹੀਂ ਛੱਡਣੀ। ਉਹ ਤੋਂ ਬਾਅਦ ਛੱਡ ਦਿਓ। ਉਸ ਤੋਂ ਬਾਅਦ ਤਾਂ ਦੇਖ ਲਾਂਗੇ। ਦੇਵੀ ਦੇਵਤੇ ਬਹੁਤ ਮਾੜਾ ਕਰ।
ਆਹ ਚੈੱਕ ਕਰੋ ਜੀ ਕੈਮਰਾ, ਦੇਖੋ ਜਿੱਧਰ ਨੂੰ ਜਾਊਂਗਾ ਉੱਧਰ ਦੇ ਨਾਲ ਨਾਲ ਤੁਰੂ ਮੇਰੇ ਕੈਮਰਾ। ਦੇਖੋ, ਚੈੱਕ ਕਰੋ।
ਚੈੱਕ ਕਰੋ ਕੁਆਲਿਟੀ। ਆਹ ਦੇਖੋ, ਜਿੱਧਰ ਨੂੰ ਮੈਂ ਜਾਊਂਗਾ ਉੱਧਰ ਨੂੰ ਨਾਲ ਨਾਲ ਤੁਰਦਾ ਕੈਮਰਾ।
ਇਹ ਚੋਰ ਬਚ ਜੂ ਇਹਦੇ ਤੋਂ ਦੱਸ? ਇੱਧਰ ਨੂੰ ਜਾਊ ਉੱਧਰ।
ਇਹਦੇ ਇਹਦੇ ਨਾਲ ਤਾਂ ਨਹੀਂ ਚੋਰ ਬਚਦਾ।
ਆ ਦੇਖੋ ਜੀ, ਆਪਣੇ ਵੱਲ ਨੂੰ ਹੋ ਗਈ। ਕੁਆਲਿਟੀ ਦੇਖੋ ਤੁਸੀਂ, ਹੈ ਹੁੰਦੀ ਤੱਕ ਪੂਰੀ। ਆਹ ਦੇਖੋ ਜੀ, ਸਾਡੇ ਐਮਡੀ ਸਾਹਿਬ ਕਰੰਟ ਨੂੰ ਵੀ ਹੱਥ ਪਾਉਂਦੇ ਨੇ। ਹੁਣ ਜੋੜਨਗੇ ਕੈਮਰੇ ਦੀ ਤਾਰ। ਫਿਟਿੰਗ ਦੇਖੋ ਜੀ ਮੁੰਡੇ ਦੀ ਸਾਡੇ ਦੀ। ਉਹ ਲਾਤਾ ਕੈਮਰਾ। ਨਾ ਜੀ, ਵੀਡੀਓ ਬਣਾ ਰਹੇ ਆ, ਬਲੌਗ ਬਣਾਉਂਦੇ ਆ ਜੀ, ਬਲੌਗ YouTube ਤੇ ਪਾਉਂਦੇ ਆ ਬਲੌਗ ਬਣਾ ਕੇ ਵੀ ਐਵੇਂ ਐਵੇਂ ਕੰਮ ਕਰਿਆ।
ਸਵੇਰੇ ਸਵੇਰੇ ਬਾਈ ਬਹੁਤ ਦਿਨ ਖਰਾਬ ਹੋਇਆ ਯਾਰ। ਆਪਾਂ ਲਾਉਣ ਗਏ ਸੀ ਇੱਕ ਵਾਈਫਾਈ ਵਾਲਾ ਕੈਮਰਾ, ਤਾਂ ਉੱਥੇ ਆਪਾਂ ਗਏ ਸੀ ਬਾਈ ਬਾਰਾਂ ਕੁ ਵਜੇ ਗਏ ਸੀ ਯਾਰ, ਆ ਹੁਣ ਪੰਜ ਵੱਜ ਗਏ ਯਾਰ, ਸਾਰਾ ਦਿਨ ਖਰਾਬ ਹੋਇਆ। ਇੱਕ ਆ ਸਾਡਾ ਮਨੀਸ਼, ਇਹਨੂੰ ਦੋ ਵਜੇ ਕੈਮਰਾ ਮੰਗਾਇਆ ਸੀ ਇਹ ਤੋਂ, ਇਹਨੇ ਬਾਈ ਨਾ ਨਾ ਕਰਦੇ ਸਾਢੇ ਤਿੰਨ ਚਾਰ ਵਜੇ ਪਹੁੰਚਿਆ ਸਾਡੇ ਲਵੇ। ਆ ਹੁਣ ਲਾ ਕੇ ਕੈਮਰੇ ਲਾ ਕੇ ਵਿਹਲੇ ਹੋਏ ਆ ਬਾਈ। ਹੁਣ ਆਪਾਂ ਘਾਬ ਦਾ ਖਾ ਰਹੇ ਆ ਕੁਲਚੇ। ਆ ਕੁਲਚੇ ਵਾਲੀ ਰੇਹੜੀ ਤੇ ਖੜੇ ਆ ਆਪਾਂ ਘਾਬ ਦਾ। ਆਹ ਮੋਟੂ ਇਕੱਠਾ ਆਪਣਾ ਨਾਲ ਹੀ ਆ। ਰੋਡ ਤੇ ਖੜ ਕੇ ਕੁਲਚੇ ਖਾ ਕੇ ਹੁਣ ਆਪਾਂ ਸੁਨਾਮ ਵੀ ਪੰਜ ਕੈਮਰੇ ਲਾਉਣੇ ਸੀ ਬਾਈ, ਹੁਣ ਉਹ ਦੇਖਦੇ ਆ, ਪੋਸਟਪੋਨ ਹੋ ਗਏ ਬਾਈ ਕੱਲ੍ਹ ਤੇ। ਤਾਂ ਹੁਣ ਆਪਣੇ ਲਵੇ ਦੋ ਕੈਮਰੇ ਲਾਉਣੇ ਨੇ ਆਪਾਂ ਲੋਕਲ ਆਪਣੇ ਸੰਗਰੂਰ ਏਰੀਏ 'ਚ, ਤੇ ਉਹ ਲਾਉਣੇ ਆ ਚੱਲ ਕੇ ਉਹਨਾਂ ਦੀ ਵੀਡੀਓ ਬਣਾਉਣੇ ਆ। ਤਾਂ ਹੁਣ ਇਹਨਾਂ ਦੀ ਪੇਟ ਪੂਜਾ ਕਰਾ ਦਈਏ ਪਹਿਲਾਂ ਆਪਾਂ। ਦੋ ਜੀ ਭੁੱਖੇ ਖੜੇ ਨੇ ਇਹ, ਚੈੱਕ ਕਰੋ। ਆਹ ਦੇਖੋ ਕਿਵੇਂ ਫੋਨ 'ਚ ਬੜੇ ਨੇ। ਆਹ ਦੇਖੋ, ਆ ਵੀ ਮੋਟੇ ਕੁਲਚੇ ਫੜ ਲੋ। ਆ ਚੈੱਕ ਕਰੋ, ਭੁੱਖੇ ਜੀ ਖਾ ਰਹੇ ਨੇ ਹੁਣ ਜਿਹੜੇ ਭੁੱਖੇ ਸੀਗੇ। ਤੇ ਆਹ ਬਾਈ ਦੀ ਰੇਹੜੀ ਲੱਗਦੀ ਆ ਘਾਬਦਾ ਵਾਲੇ ਮੋੜ ਦੇ ਪਿੰਡ ਦੇ। ਆਹ ਬਾਈ ਦੇ ਬਹੁਤ ਘੈਂਟ ਕੁਲਚੇ ਹੁੰਦੇ ਨੇ, ਕੁਲਚੇ ਆ ਕੇ ਇੱਕ ਵਾਰੀ ਟੇਸਟ ਕਰਿਓ ਦੁਬਾਰਾ। ਜੀ ਆਪਾਂ ਚੱਲੇ ਆ ਹੁਣ ਘਰਾਂ ਨੂੰ, ਆਪਣਾ ਸਾਰਾ ਕੰਮ ਕੁੰਮ ਖਤਮ ਹੋ ਗਿਆ। ਫਿਰ ਮਿਲਦੇ ਆ ਆਪਾਂ ਅਗਲੇ ਬਲੌਗ 'ਚ, ਤੇ ਕੱਲ੍ਹ ਨੂੰ ਦੇਖਦੇ ਆ ਆਪਾਂ ਨਵਾਂ ਨਵਾਂ ਕੀ ਕੰਮ ਹੁੰਦਾ, ਕੀ ਕਰਦੇ ਆ। ਤਾਂ ਠੀਕ ਹੈ ਫਿਰ ਮਿੱਤਰੋ, ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।